ਨਮਸਕਾਰ। ਕਰਮਚਾਰੀਆਂ ਲਈ, ਮੁਲਾਜ਼ਮਾਂ ਲਈ, ਪੈਨਸ਼ਨਰਾਂ ਲਈ ਵੱਡੀ ਖੁਸ਼ਖਬਰੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਪਹਿਲੀ ਵਾਰ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਤੁਸੀਂ ਦੇਖ ਰਹੇ ਹੋ Punjab Ekta Tv. ਸੋ ਕਰਮਚਾਰੀਆਂ ਦੇ ਲਈ ਇੱਕ ਵੱਡੀ ਖੁਸ਼ਖਬਰੀ E P F O ਨੂੰ ਲੈ ਕੇ ਅਤੇ E P S ਨੂੰ ਲੈ ਕੇ ਆਈ ਹੈ। ਸੋ ਕੀ ਹੈ ਪੂਰੀ ਖੁਸ਼ਖਬਰੀ, ਤੁਹਾਡੇ ਨਾਲ ਇਸ ਵੀਡੀਓ ਵਿੱਚ ਸਾਂਝੀ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਨਾਲ ਨਾਲ ਪੂਰੇ ਦੇਸ਼ ਦੇ ਵਿੱਚ E P F O ਮੁਲਾਜ਼ਮਾਂ ਅਤੇ ਪੈਨਸ਼ਨਰਾਂ ਤੇ ਕਰਮਚਾਰੀਆਂ ਲਈ ਇੱਕ ਅਹਿਮ ਭੂਮਿਕਾ ਅਦਾ ਕਰਦਾ ਹੈ। ਕਰਮਚਾਰੀ ਭਵਿੱਖ ਨਿਧੀ ਸੰਗਠਨ, ਜਿਸ ਨੂੰ ਅਸੀਂ E P F O ਦੇ ਨਾਮ ਨਾਲ ਜਾਣਦੇ ਹਾਂ, ਆਪਣੇ ਮੈਂਬਰਾਂ ਦੇ ਲਈ ਕਰਮਚਾਰੀ ਪੈਨਸ਼ਨ ਯੋਜਨਾ, ਜਿਸ ਨੂੰ E P S ਕਿਹਾ ਜਾਂਦਾ ਹੈ, ਉਹ ਚਲਾਈ ਜਾਂਦੀ ਹੈ। ਇਸ ਯੋਜਨਾ ਦੇ ਤਹਿਤ ਮੈਂਬਰਾਂ ਨੂੰ ਉਹਨਾਂ ਦੀ ਸੇਵਾ ਮਿਆਦ ਅਤੇ ਤਨਖਾਹ ਦੇ ਆਧਾਰ ਤੇ ਨਿਸ਼ਚਿਤ ਸਮੇਂ ਤੋਂ ਬਾਅਦ ਮਹੀਨਾਵਾਰ ਪੈਨਸ਼ਨ ਮਿਲਦੀ ਰਹਿੰਦੀ ਹੈ। ਸੋ E P S ਸੋਲਾਂ ਨਵੰਬਰ ਉੱਨੀ ਸੌ ਪਚਾਨਵੇਂ ਨੂੰ ਕਰਮਚਾਰੀ ਪਰਿਵਾਰ ਪੈਨਸ਼ਨ ਸਕੀਮ ਉੱਨੀ ਸੌ ਇਕਹੱਤਰ ਦੀ ਥਾਂ ਸ਼ੁਰੂ ਕੀਤੀ ਗਈ ਸੀ। ਇਸ ਦੇ ਵਿੱਚ ਵੱਡੀ ਖੁਸ਼ਖਬਰੀ ਨਿਕਲ ਕੇ ਸਾਹਮਣੇ ਆਈ ਹੈ। ਸੋ ਇਹ ਖੁਸ਼ਖਬਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਤੁਹਾਨੂੰ ਦੱਸ ਦਈਏ ਕੀ ਹੈ ਇਹ ਪੂਰਾ ਮਾਮਲਾ। ਇਸ ਯੋਜਨਾ ਦਾ ਉਦੇਸ਼ ਸੰਗਠਿਤ ਖੇਤਰ ਦੇ ਕਰਮਚਾਰੀਆਂ ਨੂੰ ਸੇਵਾ ਮੁਕਤੀ ਤੋਂ ਬਾਅਦ ਨਿਯਮਿਤ ਆਮਦਨ ਯਕੀਨੀ ਬਣਾਉਣਾ ਹੈ। ਪਹਿਲਾਂ ਦੀ ਪੈਨਸ਼ਨ ਸਕੀਮ ਵਿੱਚ ਪੈਨਸ਼ਨ ਸਿਰਫ ਮੈਂਬਰ ਦੀ ਮੌਤ ਦੇ ਬਾਅਦ ਉਸਦੇ ਪਰਿਵਾਰ ਨੂੰ ਦਿੱਤੀ ਜਾਂਦੀ ਸੀ, ਪਰ E P S ਦੇ ਤਹਿਤ ਨਾ ਸਿਰਫ ਮੈਂਬਰ ਨੂੰ ਸਗੋਂ ਉਸਦੇ ਪਰਿਵਾਰ ਨੂੰ ਵੀ ਪੈਨਸ਼ਨ ਦਾ ਲਾਭ ਮਿਲਦਾ ਰਹਿੰਦਾ ਹੈ। ਸੋ ਜੇਕਰ ਤੁਹਾਨੂੰ ਦੱਸੀਏ ਤਾਂ ਕੀ ਹੈ ਪੂਰਾ ਮਾਮਲਾ, ਉਹ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ ਕਿ ਕਰਮਚਾਰੀ ਪੈਨਸ਼ਨ ਸਕੀਮ ਦੇ ਲਈ ਯੋਗਤਾ ਕੀ ਹੈ। ਇਸ ਦੇ ਲਈ ਯੋਗਤਾ ਜਿਹੜੀ ਉਹ ਇਸ ਦੇ ਵਿੱਚ E P S ਅਧੀਨ ਪੈਨਸ਼ਨ ਪ੍ਰਾਪਤ ਕਰਨ ਲਈ E P F O member ਨੂੰ ਕੋਈ ਸ਼ਰਤਾਂ ਵੀ ਪੂਰੀਆਂ ਕਰਨੀਆਂ ਪੈਂਦੀਆਂ, ਜਿਸ ਦੇ ਵਿੱਚ ਘੱਟੋ ਘੱਟ ਦਸ ਸਾਲ ਦੀ ਸੇਵਾ ਜਿਹੜੀ ਉਹ ਨਿਭਾਉਣੀ ਜ਼ਰੂਰੀ ਹੈ। ਭਾਵ ਕਿ ਦਸ ਸਾਲ ਕੰਮ ਦੇ ਵਿੱਚ ਲੱਗੇ ਰਹਿਣਾ ਲਾਜ਼ਮੀ ਹੁੰਦਾ ਹੈ ਔਰ ਉਸ ਦੀ ਘੱਟੋ ਘੱਟ ਉਮਰ ਹੈ ਜਿਹੜੀ ਉਹ ਅਠਵੰਜਾ ਸਾਲ ਪੂਰੀ ਹੋਣੀ ਚਾਹੀਦੀ ਹੈ। E P F O ਵਿੱਚ ਮੈਂਬਰਸ਼ਿਪ ਨਿਯਮਤ ਯੋਗਦਾਨ ਵੀ ਹੋਣਾ ਚਾਹੀਦਾ ਹੈ। ਜਦੋਂ ਕੋਈ ਕਰਮਚਾਰੀ ਸੰਗਠਿਤ ਖੇਤਰ ਵਿੱਚ ਕੰਮ ਕਰਨਾ ਸ਼ੁਰੂ ਕਰਦਾ ਹੈ ਤਾਂ ਉਹ ਆਪਣੇ ਆਪ ਹੀ E P F O ਦਾ ਮੈਂਬਰ ਬਣ ਜਾਂਦਾ ਹੈ। ਇਸ ਦੇ ਤਹਿਤ ਉਸ ਦੀ ਤਨਖਾਹ ਵਿੱਚੋਂ ਮਹੀਨਾਵਾਰ ਕਟੌਤੀ ਹੁੰਦੀ ਰਹਿੰਦੀ ਹੈ, ਜੋ ਕਿ E P F ਅਤੇ E P S ਖਾਤਿਆਂ ਵਿੱਚ ਜਮ੍ਹਾਂ ਕੀਤੀ ਜਾਂਦੀ ਹੈ। ਇਸ ਵਿੱਚ ਮਾਲਕ ਦਾ ਯੋਗਦਾਨ ਵੀ ਸ਼ਾਮਲ ਹੁੰਦਾ, ਜਿਸ ਦੇ ਵਿੱਚੋਂ ਅੱਠ ਪੁਆਇੰਟ ਤਿੰਨ ਤਿੰਨ ਪ੍ਰਤੀਸ਼ਤ E P S ਵਿੱਚ, ਤਿੰਨ ਪੁਆਇੰਟ ਛੇ ਸੱਤ E P F ਜਮ੍ਹਾਂ ਹੁੰਦਾ ਹੈ। ਸੋ ਜੇਕਰ ਗੱਲ ਕਰੀਏ ਯੋਗਤਾ ਅਤੇ ਸ਼ਰਤਾਂ ਦੀ ਤਾਂ ਮੈਂਬਰ ਦਸ ਸਾਲ ਦੀ ਸੇਵਾ ਪੂਰੀ ਕਰਨ ਅਤੇ ਅਠਵੰਜਾ ਸਾਲ ਦੀ ਉਮਰ ਤੱਕ ਪਹੁੰਚਣ ਦੇ ਬਾਅਦ ਪੈਨਸ਼ਨ ਲਈ ਯੋਗ ਹੁੰਦੇ ਹੈ। ਜੇਕਰ ਕੋਈ ਮੈਂਬਰ ਪੰਜਾਹ ਸਾਲ ਦੀ ਉਮਰ ਦੇ ਬਾਅਦ ਨੌਕਰੀ ਛੱਡ ਦਿੰਦਾ ਹੈ ਤਾਂ ਦਸ ਸਾਲ ਦੀ ਸੇਵਾ ਪੂਰੀ ਕਰ ਲੈਂਦਾ ਹੈ ਤਾਂ ਉਸ ਨੂੰ ਘੱਟ ਪੈਨਸ਼ਨ ਮਿਲ ਸਕਦੀ ਹੈ। ਇਸ ਦੇ ਨਾਲ ਹੀ ਵਿਸ਼ੇਸ਼ਤਾਵਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਘੱਟੋ ਘੱਟ ਸੇਵਾ ਮਿਆਦ ਹੈ ਜਿਹੜੀ ਇਸ ਦੀ ਦਸ ਸਾਲ ਹੋਣੀ ਚਾਹੀਦੀ ਹੈ ਅਤੇ ਪੈਨਸ਼ਨ ਦੀ ਸ਼ੁਰੂਆਤੀ ਉਮਰ ਹੈ ਜਿਹੜੀ ਉਹ ਅਠਵੰਜਾ ਸਾਲ ਹੋਣੀ ਚਾਹੀਦੀ ਹੈ। ਘੱਟੋ ਘੱਟ ਮਾਸਿਕ ਪੈਨਸ਼ਨ ਜਿਹੜੀ ਇੱਕ ਹਜ਼ਾਰ ਰੁਪਏ ਤੱਕ ਵੀ ਲੱਗ ਸਕਦੀ ਹੈ ਅਤੇ ਵੱਧ ਤੋਂ ਵੱਧ ਮਾਸਿਕ ਪੈਨਸ਼ਨ ਪਝੱਤਰ ਸੌ ਰੁਪਏ ਤੱਕ ਲੱਗ ਸਕਦੀ ਹੈ। ਦੋ ਹਜ਼ਾਰ ਚੌਦਾਂ ਦੇ ਵਿੱਚ ਕੇਂਦਰ ਸਰਕਾਰ ਨੇ ਘੱਟੋ ਘੱਟ ਪੈਨਸ਼ਨ ਇੱਕ ਹਜ਼ਾਰ ਰੁਪਏ ਪ੍ਰਤੀ ਮਹੀਨਾ ਨਿਰਧਾਰਤ ਕੀਤਾ ਸੀ। ਹਾਲਾਂਕਿ ਇਸ ਨੂੰ ਵਧਾ ਕੇ ਪਝੱਤਰ ਸੌ ਰੁਪਏ ਕਰਨ ਦੀ ਮੰਗ ਲਗਾਤਾਰ ਮੁਲਾਜ਼ਮਾਂ ਵੱਲੋਂ ਕੀਤੀ ਜਾ ਰਹੀ ਹੈ। ਪੈਨਸ਼ਨ ਦੀ ਗਣਨਾ ਕਿਵੇਂ ਹੁੰਦੀ ਹੈ, ਜੇਕਰ ਉਸ ਦੀ ਗੱਲ ਕੀਤੀ ਜਾਵੇ ਤਾਂ ਪੈਨਸ਼ਨ ਦੀ ਰਕਮ ਪਿਛਲੇ ਸੱਠ ਮਹੀਨਿਆਂ ਦੀ ਪੈਨਸ਼ਨ ਯੋਗ ਸੇਵਾ ਅਤੇ ਔਸਤ ਤਨਖਾਹ ਦੇ ਆਧਾਰ 'ਤੇ ਨਿਰਧਾਰਤ ਕੀਤੀ ਜਾਂਦੀ ਹੈ। ਇਸ ਦਾ ਫਾਰਮੂਲਾ ਜਿਹੜਾ ਉਹ ਇਸ ਤਰ੍ਹਾਂ ਹੈ ਕਿ ਮਾਸਿਕ ਪੈਨਸ਼ਨ ਜਿਹੜੀ ਤੁਹਾਡੀ ਉਹ ਬਰਾਬਰਤਾ ਰੱਖਦੀ ਹੈ ਪੈਨਸ਼ਨਯੋਗ ਤਨਖਾਹ ਨੂੰ ਪੈਨਸ਼ਨਯੋਗ ਸੇਵਾ ਦੇ ਨਾਲ ਗੁਣਾ ਕਰਕੇ ਅਤੇ ਉਸ ਨੂੰ ਸੱਤਰ ਦੇ ਨਾਲ ਵੰਡ ਦਿੰਦੇ ਹਾਂ ਤਾਂ ਉਸ ਦਾ ਜੋ ਯੋਗ ਨਿਕਲਦਾ ਹੈ ਉਹ ਤੁਹਾਡੀ ਪੈਨਸ਼ਨ ਹੋਵੇਗੀ। ਉਦਾਹਰਨ ਦੇ ਤੌਰ 'ਤੇ ਜੇਕਰ ਮੈਂਬਰ ਦੀ ਤਨਖਾਹ ਪੰਦਰਾਂ ਹਜ਼ਾਰ ਰੁਪਏ ਹੈ ਤਾਂ ਸੇਵਾ ਕਾਲ ਦਸ ਸਾਲ ਦਾ ਪੂਰਾ ਕੀਤਾ ਹੈ ਤਾਂ ਪੰਦਰਾਂ ਹਜ਼ਾਰ ਨੂੰ ਦਸ ਦੇ ਨਾਲ ਗੁਣਾ ਕੀਤਾ ਜਾਊਗਾ ਅਤੇ ਉਸ ਨੂੰ ਸੱਤਰ ਦੇ ਨਾਲ ਵੰਡ ਦਿੱਤਾ ਜਾਊਗਾ, ਜਿਸ ਦੇ ਚਲਦਿਆਂ ਇੱਕੀ ਸੌ ਤਰਤਾਲੀ ਰੁਪਏ ਜੋ ਉੱਤਰ ਆਵੇਗਾ ਉਹ ਉਸ ਦੀ ਪੈਨਸ਼ਨ ਹੋਵੇਗੀ। ਈ ਪੀ ਐਸ ਅਧੀਨ ਪੈਨਸ਼ਨ ਦੀਆਂ ਕਿਸਮਾਂ ਵੀ ਕਈ ਹੁੰਦੀਆਂ ਨੇ, ਜਿਵੇਂ ਕਿ ਰਿਟਾਇਰਮੈਂਟ ਪੈਨਸ਼ਨ। ਉਹ ਮੈਂਬਰ ਜਿਨ੍ਹਾਂ ਦੀ ਉਮਰ ਅਠਵੰਜਾ ਸਾਲ ਹੋ ਗਈ ਹੈ, ਜਿਨ੍ਹਾਂ ਨੇ ਦਸ ਸਾਲ ਸੇਵਾ ਪੂਰੀ ਕਰ ਲਈ ਹੈ, ਉਹ ਇਸ ਦੇ ਯੋਗ ਹੁੰਦੇ ਹੈ। ਉਸ ਤੋਂ ਬਾਅਦ ਇੱਕ ਹੋਰ ਪੈਨਸ਼ਨ ਹੁੰਦੀ ਹੈ ਜਿਸ ਨੂੰ ਅਰਲੀ ਪੈਨਸ਼ਨ ਕਿਹਾ ਜਾਂਦਾ ਹੈ। ਪੰਜਾਹ ਸਾਲ ਦੀ ਉਮਰ ਤੋਂ ਬਾਅਦ ਸੇਵਾ ਛੱਡਣ ਵਾਲੇ ਮੈਂਬਰ ਘਟੀ ਹੋਈ ਪੈਨਸ਼ਨ ਲਈ ਯੋਗ ਹੁੰਦੇ ਹਨ। ਇਸ ਤੋਂ ਇਲਾਵਾ ਅਪੰਗਤਾ ਪੈਨਸ਼ਨ ਵੀ ਹੁੰਦੀ ਹੈ। ਅਪੰਗਤਾ ਦੇ ਮਾਮਲੇ ਵਿੱਚ ਘੱਟੋ ਘੱਟ ਯੋਗਦਾਨ ਦੀ ਕੋਈ ਲੋੜ ਨਹੀਂ ਹੁੰਦੀ। ਵਿਧਵਾ ਅਤੇ ਬਾਲ ਪੈਨਸ਼ਨ ਵੀ ਇਸ ਦੇ ਵਿੱਚ ਮਿਲਦੀ ਹੈ, ਜਿਸ ਦੇ ਵਿੱਚ ਮੈਂਬਰ ਦੀ ਮੌਤ ਹੋਣ ਦੀ ਸਥਿਤੀ ਵਿੱਚ ਉਸਦੇ ਜੀਵਨ ਸਾਥੀ ਅਤੇ ਬੱਚਿਆਂ ਨੂੰ ਪੈਨਸ਼ਨ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਅਨਾਥ ਪੈਨਸ਼ਨ ਵੀ ਇਸ ਦੇ ਵਿੱਚ ਦਿੱਤੀ ਜਾਂਦੀ ਹੈ। ਜੇਕਰ ਮੈਂਬਰ ਦੇ ਬੱਚੇ ਜਿਉਂਦੇ ਰਹਿੰਦੇ ਹਨ ਤਾਂ ਉਸਦੀ ਉਹਨਾਂ ਨੂੰ ਪੱਚੀ ਸਾਲ ਦੀ ਉਮਰ ਤੱਕ ਪੈਨਸ਼ਨ ਆ ਜਿਹੜੀ ਉਹ ਦਿੱਤੀ ਜਾਂਦੀ ਹੈ। ਨਾਮਜ਼ਦ ਵਿਅਕਤੀ ਪੈਨਸ਼ਨ ਵੀ ਇਸ ਦੇ ਵਿੱਚ ਹੁਣ ਸ਼ਾਮਲ ਹੁੰਦੀ ਹੈ, ਜਿਸ ਦੇ ਵਿੱਚ ਨਾਮਜ਼ਦ ਵਿਅਕਤੀ ਨੂੰ ਪੈਨਸ਼ਨ ਉਦੋਂ ਦਿੱਤੀ ਜਾਂਦੀ ਹੈ ਜਦੋਂ ਮੈਂਬਰ ਦਾ ਪਰਿਵਾਰ ਮੌਜੂਦ ਨਹੀਂ ਹੁੰਦਾ। ਇਸ ਤੋਂ ਇਲਾਵਾ ਆਸ਼ਰਿਤ ਮਾਪਿਆਂ ਦੀ ਪੈਨਸ਼ਨ ਵੀ ਇੱਥੇ ਸ਼ਾਮਲ ਹੁੰਦੀ ਹੈ, ਜਿਸ ਦੇ ਵਿੱਚ ਅਣਵਿਆਹੇ ਮੈਂਬਰ ਦੀ ਮੌਤ ਹੋਣ 'ਤੇ ਉਸਦੇ ਮਾਪਿਆਂ ਨੂੰ ਪੈਨਸ਼ਨ ਦਿੱਤੀ ਜਾਂਦੀ ਹੈ। ਪੈਨਸ਼ਨ ਦਾਅਵੇ ਅਤੇ ਲਾਭ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੈਨਸ਼ਨ ਦਾ ਦਾਅਵਾ ਕਰਨ ਦੇ ਲਈ ਉਪਭੋਗਤਾ ਨੂੰ ਫਾਰਮ ਦਸ ਡੀ ਭਰਨਾ ਹੁੰਦਾ ਹੈ। ਜਿਹੜੇ ਮੈਂਬਰ ਅਠਵੰਜਾ ਸਾਲ ਦੀ ਉਮਰ ਦੇ ਬਾਅਦ ਪੈਨਸ਼ਨ ਲੈਣਾ ਟਾਲ ਦਿੰਦੇ ਹਨ, ਉਹਨਾਂ ਨੂੰ ਹਰ ਚਾਰ ਹਰ ਸਾਲ ਚਾਰ ਤੋਂ ਅੱਠ ਪਰਸੈਂਟ ਵਾਧੂ ਪੈਨਸ਼ਨ ਦਾ ਲਾਭ ਵੀ ਦਿੱਤਾ ਜਾਂਦਾ ਹੈ। ਸੋ E P F ਸਕੀਮ ਦੇ ਤਹਿਤ ਮੈਂਬਰਾਂ ਨੂੰ ਜੀਵਨ ਭਰ ਦੀ ਆਮਦਨ, ਪਰਿਵਾਰਕ ਸੁਰੱਖਿਆ, ਅਪੰਗਤਾ ਕਵਰ ਅਤੇ ਆਮਦਨ ਛੋਟ ਵਰਗੇ ਜਿਹੜੇ ਲਾਭ ਹੈ ਉਹ ਪ੍ਰਦਾਨ ਹੁੰਦੇ ਰਹਿੰਦੇ ਹਨ। ਇਹ ਯੋਜਨਾ ਸੰਗਠਿਤ ਖੇਤਰ ਦੇ ਕਰਮਚਾਰੀਆਂ ਲਈ ਇੱਕ ਸਥਾਈ ਵਿੱਤੀ ਸੁਰੱਖਿਆ ਪ੍ਰਦਾਨ ਕਰਦੀ ਹੈ। ਸੋ ਇਹ ਇੱਕ ਵੱਡੀ ਅਪਡੇਟ ਜੋ E P S ਅਤੇ E P F O ਦੇ ਨਾਲ ਰਿਲੇਟਡ ਸੀ, ਤੁਹਾਡੇ ਨਾਲ ਸਾਂਝੀ ਕੀਤੀ ਹੈ। ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰ ਦੇਣਾ। ਬਣੇ ਰਹਿਣਾ Punjab Ekta Tv ਦੇ ਨਾਲ। ਮਿਲਦੇ ਹਾਂ ਕਿਸੇ ਹੋਰ ਨਵੀਂ ਵੱਡੀ ਛੋਟੀ ਖਬਰ ਦੇ ਨਾਲ। ਹੁਣ ਲਈ ਇੰਨਾ ਹੀ, ਧੰਨਵਾਦ।